ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਨੇ। ਪਹਾੜੀ ਰਾਜਿਆਂ ਦਾ, ਵਜੀਦੇ ਦੀ ਫੌਜ ਦਾ, ਲਾਹੌਰ ਦੇ ਸੂਬੇਦਾਰ ਜ਼ਬਰਦਸਤ ਖਾਂ ਦਾ ਘੇਰਾ ਪਿਆ ਹੋਇਆ ਅਨੰਦਪੁਰ ਸਾਹਿਬ ਨੂੰ। ਮਈ ਦੇ ਮਹੀਨੇ ਵਿੱਚ ਘੇਰਾ ਪਿਆ ਸੀ ਤੇ ਦਸੰਬਰ ਦੀ ਉੱਨੀ ਤਰੀਕ ਨੂੰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਲ੍ਹਾ ਛੱਡਿਆ। ਗਰਮੀਆਂ ਸਨ ਜਦੋਂ ਘੇਰਾ ਪਾਇਆ ਸੀ। ਮਈ ਦਾ ਘੇਰਾ ਪਿਆ ਹੋਇਆ, ਦਸੰਬਰ ਤੱਕ ਘੇਰਾ ਪਿਆ ਹੀ ਸੀ ਜਿਸ ਵੇਲੇ ਸਤਿਗੁਰੂ ਜੀ ਨੇ ਸਾਧ ਸੰਗਤ ਜੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਤਿਆਗਿਆ ਸੀ। ਪਹਿਲਾਂ ਤਾਂ ਉਹਨਾਂ ਨੇ ਘੇਰਾ ਪਾ ਕੇ ਅਨੰਦਪੁਰ ਸਾਹਿਬ ਨੂੰ ਤੇ ਜੰਗ ਕਰਨ ਦਾ ਯਤਨ ਕੀਤਾ। ਮਹਾਰਾਜ ਜੀ ਕਿਲ੍ਹੇ ਵਿੱਚ ਸਨ, ਉਹ ਸਾਹਮਣੇ ਮੈਦਾਨ ਵਿੱਚ ਨੇ, ਕੋਈ ਪੇਸ਼ ਨਹੀਂ ਗਈ। ਇਸ ਕਰਕੇ ਫਿਰ ਜਦੋਂ ਮਹਾਰਾਜ ਦੇ ਅੱਗੇ ਸਾਧ ਸੰਗਤ ਜੀ ਉਹ ਬੇਵਸ ਹੋ ਗਏ ਤੇ ਫਿਰ ਉਹਨਾਂ ਨੇ ਇੱਕ ਵਿਉਂਤ ਬਣਾਈ ਸੀ ਵੀ ਆਪਣੀਆਂ ਫੌਜਾਂ ਕਿਲ੍ਹੇ ਤੋਂ ਕਾਫੀ ਦੂਰ ਪਿੱਛੇ ਕਰਕੇ ਘੇਰਾ ਪਾ ਕੇ ਬੈਠ ਜਾਈਏ, ਨਾ ਕੋਈ ਅਨੰਦਪੁਰ ਸਾਹਿਬ ਦੇ ਅੰਦਰ ਜਾ ਸਕੇ, ਨਾ ਕੋਈ ਕਿਲ੍ਹੇ ਤੋਂ ਬਾਹਰ ਆ ਸਕੇ। ਆਖਰ ਇੱਕ ਦਿਨ ਇਹਨਾਂ ਦੀਆਂ ਰਸਤਾਂ ਮੁੱਕਣਗੀਆਂ, ਘੋੜਿਆਂ ਦਾ ਦਾਣਾ ਪੱਠਾ ਮੁੱਕ ਜਾਵੇਗਾ ਤੇ ਬੇਵਸ ਹੋ ਕੇ ਗੁਰੂ ਸਾਹਿਬ ਜੀ ਨੂੰ ਕਿਲ੍ਹੇ ਤੋਂ ਬਾਹਰ ਨਿਕਲਣਾ ਪਵੇਗਾ। ਇਹ ਸੋਚ ਕੇ ਉਹ ਘੇਰਾ ਪਾ ਕੇ ਬੈਠੇ ਰਹੇ। ਮਹੀਨਾ ਲੰਘ ਗਿਆ, ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ, ਜਦ ਅੱਠ ਮਹੀਨੇ ਲੰਘ ਗਏ ਫਿਰ ਬੇਵਸ ਹੋ ਗਏ ਸਨ ਉਹ, ਕਿਉਂਕਿ ਸਰਦੀ ਆ ਗਈ ਸੀ ਤੇ ਬੇਮੌਸਮੀ ਬਾਰਿਸ਼ ਵੀ ਹੋ ਰਹੀ। ਫਿਰ ਉਹਨਾਂ ਨੇ ਜਾ ਕੇ ਆਖਿਆ ਸੀ, ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਕਸਮ ਖਾਂਦੇ ਹਾਂ, ਅਸੀਂ ਸਹੁੰ ਚੁੱਕਦੇ ਹਾਂ ਭਈ ਜੇ ਇੱਕ ਵਾਰ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰ ਦਿਓ, ਸਾਡੀ ਰਹਿ ਆ ਜਾਵੇ। ਇੰਨੇ ਮਹੀਨਿਆਂ ਦੇ ਅਸੀਂ ਘੇਰਾ ਪਾ ਕੇ ਬੈਠੇ, ਘੱਟੋ ਘੱਟ ਇਹ ਤਾਂ ਦੱਸ ਸਕੀਏ ਔਰੰਗਜ਼ੇਬ ਨੂੰ ਭਈ ਅਸੀਂ ਮਹਾਰਾਜ ਤੋਂ ਅਨੰਦਪੁਰ ਖਾਲੀ ਕਰਵਾ ਲਿਆ। ਤੇ ਗੁਰੂ ਸਾਹਿਬ ਜੀ ਨੇ ਆਖਿਆ, ਨਹੀਂ ਭਾਈ, ਸਾਨੂੰ ਇਹ ਨਹੀਂ ਮਨਜ਼ੂਰ। ਆਖਰ ਸਿੰਘਾਂ ਨੇ ਆਖਿਆ, ਜਿਹੜੇ ਕਈਆਂ ਮਹੀਨਿਆਂ ਦੇ ਭੁੱਖੇ ਚੱਲ ਰਹੇ ਸਨ, ਕੋਈ ਰਾਜ ਰਜਵਾਂ ਪ੍ਰਸ਼ਾਦਾ ਨਹੀਂ ਸੀ ਮਿਲ ਰਿਹਾ, ਉਹਨਾਂ ਆਖਿਆ, ਮਹਾਰਾਜ ਹੁਣ ਤੇ ਕਸਮਾਂ ਖਾਂਦੇ, ਸਹੁੰਆਂ ਚੁੱਕਦੇ ਆ, ਜੇ ਆਪਾਂ ਨੂੰ ਰਸਤਾ ਦਿੰਦੇ ਤੇ ਆਪਾਂ ਨੂੰ ਨਿਕਲ ਜਾਣਾ ਚਾਹੀਦਾ। ਅਨੰਦਪੁਰ ਤੋਂ ਨਿਕਲ ਜਾਵਾਂਗੇ, ਫਿਰ ਅੱਗੇ ਜਾ ਕੇ ਆਪਣੀਆਂ ਫੌਜਾਂ ਇਕੱਠੀਆਂ ਕਰਾਂਗੇ, ਫਿਰ ਦੇਖਾਂਗੇ ਇਹਨਾਂ ਨਾਲ। ਮਹਾਰਾਜ ਨੇ ਆਖਿਆ, ਨਹੀਂ, ਇਹਨਾਂ ਦੀਆਂ ਕਸਮਾਂ ਤੇ ਤੁਸੀਂ ਇਤਬਾਰ ਨਾ ਕਰੋ, ਇਹ ਯਕੀਨ ਵਾਲੇ ਨਹੀਂ। ਉਹ ਦੀਵਾਨਾਂ ਲੇਖਕ ਕਹਿੰਦੇ, ਹਰ ਸਿੰਘ ਕੋ ਧੋਖਾ ਦਿਆ ਪੈਮਾਂ ਸ਼ਿਕਨੋਂ ਨੇ, ਬੇਮਾਹਰੋਂ ਨੇ ਬੇਧਰਮੋਂ ਮੇ ਇਮਾਨ ਸ਼ਿਕਨੋਂ ਨੇ। ਕਹਿੰਦੇ ਨੇ ਇਹ ਤਾਂ ਇਮਾਨ ਤੋਂ ਡਿੱਗੇ ਹੋਏ ਲੋਕ ਨੇ, ਬੇਧਰਮੀਏ ਲੋਕ ਨੇ, ਇਹਨਾਂ ਵਿੱਚੋਂ ਕੋਈ ਧਰਮ ਦੀ ਝਲਕ ਨਹੀਂ ਦਿਖਾਈ ਪੈਂਦੀ, ਤੁਸੀਂ ਇਤਬਾਰ ਨਾ ਕਰੋ ਇਹਨਾਂ ਦੀਆਂ ਕਸਮਾਂ ਤੇ। ਨਹੀਂ ਆਖਿਆ, ਮਹਾਰਾਜ ਹੁਣੇ ਆਪ ਆਏ ਨੇ, ਹੁਣ ਆਪਾਂ ਨੂੰ ਕਹਿੰਦੇ ਨੇ ਆਪਣਾ ਨਿਕਲ ਜਾਣਾ ਬਣਦਾ। ਮਹਾਰਾਜ ਨੇ ਆਖਿਆ, ਚਲੋ ਠੀਕ ਹੈ, ਤੁਹਾਨੂੰ ਇੱਕ ਦਿਖਾਲਦੇ ਹਾਂ। ਗੁਰੂ ਸਾਹਿਬ ਜੀ ਨੇ ਸਾਧ ਸੰਗਤ ਜੀ ਕੁਝ ਗੱਡੇ ਤਿਆਰ ਕੀਤੇ, ਉਹਨਾਂ ਉੱਤੇ ਪੁਰਾਣੇ ਟੁੱਟੇ ਹੋਏ ਬਰਤਨ, ਕੁਝ ਪੁਰਾਣੇ ਬਸਤਰ, ਕੁਝ ਸਿੰਘਾਂ ਦੇ ਜੋੜੇ, ਇੱਦਾਂ ਦਾ ਜਿਹੜਾ ਵਾਧੂ ਦਾ ਸਮਾਨ ਸੀ ਬੇਅਰਥ, ਉਹ ਸਾਰਾ ਗੱਡਿਆਂ ਤੇ ਲੱਦ ਕੇ ਉੱਪਰ ਬਹੁਤ ਕੀਮਤੀ ਰੇਸ਼ਮੀ ਬਸਤਰ ਪਾ ਕੇ ਉਹਨੂੰ ਸਾਧ ਸੰਗਤ ਜੀ ਰੱਸੀਆਂ ਨਾਲ ਕੱਸ ਕੇ ਕੁਝ ਸਿੰਘਾਂ ਦੇ ਨਾਲ ਭੇਜ ਦਿੱਤਾ ਬਾਹਰ। ਆਖਿਆ, ਠੀਕ ਹੈ ਭਾਈ। ਜਿਹੜੇ ਘੇਰਾ ਪਾ ਕੇ ਬੈਠੇ ਹੋਏ ਸਨ ਪਹਾੜੀ ਰਾਜੇ, ਉਹਨਾਂ ਦੀਆਂ ਫੌਜਾਂ, ਫਿਰ ਵਜੀਦੇ ਦੀ ਫੌਜ, ਫਿਰ ਜ਼ਬਰਦਸਤ ਖਾਂ ਦੀ ਫੌਜ, ਉਹਨਾਂ ਨੇ ਵੇਖਿਆ ਵੀ ਮਹਾਰਾਜ ਦਾ ਕੀਮਤੀ ਖਜ਼ਾਨਾ ਤਾਂ ਨਿਕਲ ਚੱਲਿਆ, ਮਹਾਰਾਜ ਨੇ ਆਪਣਾ ਖਜ਼ਾਨਾ ਕੱਢ ਦਿੱਤਾ, ਇਹਦਾ ਅਰਥ ਹੈ ਬਾਅਦ ਵਿੱਚ ਆਪ ਨਿਕਲ ਗਏ। ਉਹ ਧਾ ਕੇ ਖਜ਼ਾਨੇ ਉੱਤੇ ਪੈ ਗਏ। ਜਦੋਂ ਉਹਨਾਂ ਨੇ ਸਾਧ ਕੁਝ ਸਿੰਘਾਂ ਦੀ ਸ਼ਹੀਦੀ ਹੋਈ, ਜਦੋਂ ਉਹਨਾਂ ਨੇ ਗੱਡਿਆਂ ਤੇ ਕਬਜ਼ਾ ਕੀਤਾ, ਉੱਪਰੋਂ ਰੇਸ਼ਮੀ ਕੱਪੜੇ ਚੱਕ ਕੇ ਦੇਖੇ, ਬਹੁਤ ਸ਼ਰਮਿੰਦੇ ਹੋਏ। ਵਿੱਚੋਂ ਟੁੱਟੇ ਹੋਏ ਛੱਤਰ ਨਿਕਲੇ, ਬਰਤਨ ਟੁੱਟੇ ਹੋਏ, ਪੁਰਾਣੇ ਬਸਤਰ। ਮਹਾਰਾਜ ਨੇ ਕਿਲ੍ਹੇ ਤੋਂ ਆਖਿਆ ਸਿੰਘਾਂ ਨੂੰ, ਉਹ ਦੇਖ ਲਿਆ ਜੇ ਭਾਈ, ਤੁਸੀਂ ਕਹਿੰਦੇ ਸੀ ਇਹ ਕਸਮ ਖਾਂਦੇ ਨੇ, ਇਹ ਸਹੁੰਆਂ ਚੁੱਕਦੇ ਨੇ, ਇਹ ਹੁਣ ਆਪਾਂ ਨੂੰ ਰਸਤਾ ਦਿੰਦੇ ਆ, ਇਹ ਏਡੇ ਬੇਈਮਾਨ ਬੰਦੇ ਨੇ, ਇਹਨਾਂ ਨੇ ਆਪਣੇ ਉੱਪਰ ਹਮਲਾ ਕਰਨਾ ਸੀ, ਇਹਨਾਂ ਤੇ ਯਕੀਨ ਨਹੀਂ ਕਰਨਾ ਬਣਦਾ। ਫਿਰ ਸਿੰਘ ਕੁਝ ਦੇਰ ਲਈ ਸ਼ਾਂਤ ਹੋ ਗਏ। ਫਿਰ ਕਹਿੰਦੇ ਨੇ ਵਿਦਵਾਨ ਪੁਰਸ਼ ਵੀ ਔਰੰਗਜ਼ੇਬ ਨੇ ਕੁਰਾਨ ਭੇਜੀ ਸੀ ਦਿੱਲੀ ਤੋਂ, ਭਈ ਮੈਂ ਕੁਰਾਨ ਦੀ ਕਸਮ ਖਾਨਾ, ਜੇ ਤੁਸੀਂ ਅਨੰਦਪੁਰ ਛੱਡ ਦਿਓ ਤਾਂ ਤੁਹਾਡੀ ਸਾਡੀ ਕੋਈ ਲੜਾਈ ਨਹੀਂ। ਪਹਾੜੀ ਰਾਜੇ ਨੇ ਆਟੇ ਦੀ ਗਊ ਬਣਾਈ ਸੀ, ਉਹ ਥਾਲੀ ਵਿੱਚ ਰੱਖ ਕੇ ਲੈ ਕੇ ਗਏ। ਪੰਮੇ ਪ੍ਰੋਹਤ ਨੂੰ ਭੇਜਿਆ, ਉਹਨਾਂ ਕਿਹਾ ਮਹਾਰਾਜ ਅਸੀਂ ਸ਼ਰਮਿੰਦਾ ਆਪਣੀ ਕਰਨੀ ਦੇ, ਪਰ ਹੁਣ ਕਿਉਂਕਿ ਔਰੰਗਜ਼ੇਬ ਆਪ ਵਿੱਚ ਆ ਗਿਆ ਇਸ ਗੱਲ ਦੇ, ਅਸੀਂ ਤੁਹਾਨੂੰ ਰਸਤਾ ਦੇਵਾਂਗੇ, ਤੁਸੀਂ ਨਿਕਲ ਜਾਓ, ਅਸੀਂ ਸਹੁੰ ਚੁੱਕਦੇ ਹਾਂ, ਕਸਮ ਖਾਂਦੇ ਇਸ ਗੱਲ ਦੀ। ਬਹੁਤ ਵਾਰ ਸਿੰਘਾਂ ਨੇ ਆਖਿਆ ਮਹਾਰਾਜ ਹੁਣ ਕੋਈ ਗੱਲ ਨਹੀਂ, ਆਪਾਂ ਨੂੰ ਨਿਕਲਣਾ ਚਾਹੀਦਾ। ਬਹੁਤਾ ਕਹਿਣ ਤੇ ਫਿਰ ਸਾਧ ਸੰਗਤ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਲ੍ਹੇ ਨੂੰ ਛੱਡਣ ਦੀ ਤਿਆਰੀ ਕੀਤੀ। ਤਿੰਨ ਜਥੇ ਬਣਾਏ ਕਲਗੀਧਰ ਪਾਤਸ਼ਾਹ ਜੀ ਨੇ ਕਿਲ੍ਹੇ ਵਿੱਚੋਂ ਨਿਕਲਣ ਲਈ। ਇੱਕ ਪਹਿਲਾ ਜਥਾ ਸਿੰਘਾਂ ਦਾ, ਉਹਦੇ ਵਿੱਚ ਵਿਚਕਾਰਲੇ ਜਥੇ ਵਿੱਚ ਮਹਾਰਾਜ ਜੀ ਦੇ ਸਤਿਕਾਰਯੋਗ ਮਾਤਾ ਜੀ, ਮਹਾਰਾਜ ਜੀ ਦੇ ਮਹਿਲ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦੇ, ਤੇ ਅਖੀਰ ਰਾਤ ਢਾਈ ਵਜੇ ਅਖੀਰਲਾ ਜਥਾ ਲੈ ਕੇ ਕਲਗੀਧਰ ਪਾਤਸ਼ਾਹ ਜੀ ਆਪ ਨਿਕਲੇ ਪੰਜ ਸੌ ਸੂਰਮੇ ਸਮੇਤ, ਜਿਨ੍ਹਾਂ ਵਿੱਚ ਮਹਾਰਾਜ ਜੀ ਦੇ ਪੰਜੇ ਪਿਆਰੇ ਤੇ ਦੋਨੋਂ ਵੱਡੇ ਸਾਹਿਬਜ਼ਾਦੇ ਸਨ। ਜਦੋਂ ਇਹ ਸਾਰਾ ਕਾਫਲਾ ਸਰਸਾ ਦੇ ਕਿਨਾਰੇ ਤੇ ਪਹੁੰਚਿਆ।